ਉਦਾਂ ਤੇ ਧੁੱਪ ਲੱਗੀ ਪਰ ਮੋਟਰਸਾਈਕਲ ਤੇ ਠੰਡ ਲੱਗਦੀ ਆ।
ਤੁਹਾਨੂੰ ਕਈ ਵਾਰੀ ਆਖੀਦਾ ਵਾ ਵੀ ਜਰੀ ਕੁ ਧੁੱਪ ਲੱਗੇ ਤੇ ਫੇਰ ਜਾਇਆ ਕਰੋ, ਤੁਸੀਂ ਵੀ ਆਂਦੇ ਮੈਂ ਸੱਤੀ ਸਵੇਰੇ ਹੀ ਚੱਲ ਜਾ। ਪਾਣੀ ਲਿਆਵਾਂ?
ਆਹ, ਪਾਣੀ ਪਿਆਲ ਦੇ ਠੰਡਾ ਲਿਆ ਕੇ।
ਦੱਸ, ਜੇ ਆਏ ਬੰਦੇ ਨੂੰ ਪਾਣੀ ਨਾ ਪੁੱਛਿਆ ਤਾਂ ਆਖਣਾ ਕਿ ਪਾਣੀ ਨਹੀਂ ਪੁੱਛਿਆ, ਤੇ ਜੇ ਪੁੱਛਿਆ ਤਾਂ ਕੋਈ ਗਲ ਪੈਣ ਡਏ।
ਮੇਰਾ ਤੇ ਜੀਣਾ ਹਰਾਮ ਹੋਇਆ ਵਾ।
ਹਾਏ ਹਾਏ, ਕੀ ਗੱਲ ਹੋਈ ਹੈ?
ਮੈਂ ਤਾਂ ਨਹੀਂ ਸ਼ਹਿਰ ਜਾਣ ਜੋਗਾ। ਜਦ ਮੈਂ ਜਿੱਥੇ ਜਾ ਕੇ ਖਲੋਣਾ ਵਾ, ਉੱਥੇ ਅਗਲੇ ਕਹਿੰਦੇ ਆ ਉਹ ਤੁਹਾਡੀ ਭਰਜਾਈ ਸਮਾਨ ਲੈ ਗਈ ਹੈ ਦੁਕਾਨ ਤੋਂ ਤੇ ਉਹ ਪੈਸੇ ਦੇਣ ਨਹੀਂ ਆਉਂਦੀ ਹੁਣ।
ਤੇ ਤੁਸੀਂ ਕਹਿਣਾ ਉਹਨੂੰ ਪੁੱਛੋ, ਸਾਨੂੰ ਕੀ ਪੁੱਛਦੇ ਜੇ?
ਅਗਲਿਆਂ ਨੂੰ ਪਤਾ ਵਾ ਵੀ ਇਹਨਾਂ ਦਾ ਟੱਬਰ ਆ, ਇਕੱਠੇ ਤੇ ਜਾਂਦੇ ਰਹੇ ਪਹਿਲਾਂ ਮੈਂ ਤੇ ਮਨਜਿੰਦਰ।
ਉਹ ਜਿਹੜਾ ਗੂੰਗਾ ਉਹਨੂੰ ਦੱਸੋ, ਉਦਾਂ ਤੇ ਬੜਾ ਪਰਲ ਪਰਲ ਬੋਲਦਾ ਵਾ, ਤੇ ਜਿਹੜਾ ਹੁਣ ਕਰਤੂਤਾਂ ਦਾ ਪਤਾ ਲੱਗੇਗਾ ਤੇ ਲੱਗ ਜੂਗਾ ਨਾ ਪਤਾ।
ਜੇ ਕੱਪੜੇ ਵਾਲੀ ਦੁਕਾਨ ਤੇ ਚੱਲ ਜਾਓ ਤਾਂ ਕਹਿੰਦੇ ਆ ਭਾਜੀ ਉਹ ਪੈਸੇ ਨਹੀਂ ਦੇ ਕੇ ਗਏ। ਹੈਂ, ਜੇ ਕਿਸੇ ਦੁਕਾਨ ਤੇ ਹੋਰ ਦੂਜੀ ਤੇ ਚੱਲ ਜਾਓ, ਉੱਥੇ ਪੰਗਾ ਪਿਆ ਹੁੰਦਾ ਜਾਂਦਿਆਂ ਨੂੰ। ਮੈਂ ਤੇ ਹੁਣ ਕਿਤੇ ਜਾਣ ਜੋਗਾ ਨਹੀਂ ਰਿਹਾ। ਮੈਂ ਤਾਂ ਸੋਚਣ ਡਿਆ ਵੀ ਮੈਂ ਕਰਾਂ ਤੇ ਕਰਾਂ ਕੀ। ਜੇ ਇਹਨਾਂ ਨੂੰ ਕਹੀਏ ਤੇ ਇਹਨਾਂ ਕਹਿਣਾ ਅਸੀਂ ਵੱਖ ਬਾਰੇ ਆ, ਤੁਹਾਡਾ ਕੀ ਮਤਲਬ ਆ ਗੱਲ ਕਰਨ ਦਾ? ਉਲਟੀ ਲੜਾਈ ਕਰਦੇ ਆ। ਹੈਂ, ਹੁਣ ਉਹ ਕੱਪੜੇ ਵਾਲੇ ਦੇ ਸਾਹਮਣੇ ਜੇ ਮੈਂ ਲੰਘਣ ਡਿਆ ਦੁਕਾਨ ਦੇ, ਉਹਨੇ ਆਵਾਜ਼ ਮਾਰ ਲਈ।
ਹਾਂ।
ਭਾਜੀ ਆ ਜਾਓ, ਆ ਜਾਓ, ਆ ਜਾਓ, ਚਾਹ ਪਿਆਉਂਦੇ ਆ। ਉਹ ਮੈਂ ਇੱਕ ਮਿੰਟ ਉਹਦੇ ਲਾਗੇ ਜਾ ਕੇ ਖਲੋ ਗਿਆ।
ਅੱਛਾ ਅੱਛਾ।
ਤੇ ਗਾਹਕਾਂ ਨਾਲ ਦੁਕਾਨ ਭਰੀ। ਤੇ ਆਂਦਾ ਵੀ ਉਹ ਤੁਹਾਡੀ ਭਰਜਾਈ ਨੂੰ ਅਸੀਂ ਫੋਨ ਲਾਉਂਦੇ ਆ ਤੇ 15,000 ਰੁਪਈਆ ਲੈਣਾ ਤੇ ਫੋਨ ਨਹੀਂ ਚੁੱਕਦੀ।
ਵੇਖਾਂ ਇਹਨਾਂ ਦੇ ਕੰਮ। ਹੁਣ ਮੈਨੂੰ ਪਤਾ ਤਾਂ ਉਦਾਂ ਲੱਗਾ ਸੀ। ਮੈਂ ਕੀ ਕੀਤਾ ਵੀ ਕੋਠੇ ਤੋਂ ਬੜੀ ਆਵਾਜ਼ ਆਵੇ ਤੇ ਮੈਂ ਕਿਹਾ ਚੱਲ ਵੇਹਨੀ ਆ ਵੀ ਕੋਠੇ ਤੇ ਵੀ ਭੌਂਕਣ ਡਏ ਜੇ ਤੇ ਥੱਲੇ ਆ ਜਾਓ।
ਦਫਾ ਕਰਨਾ ਸੀ, ਤੂੰ ਨਾ ਇਹਨਾਂ ਦੀ ਗੱਲ ਚ ਆਇਆ ਕਰ।
ਮੈਨੂੰ ਤਾਂ ਕਹਿੰਦੇ ਜੇ ਵੀ ਗੱਲ 'ਚ ਨਾ ਆਇਆ ਕਰ, ਤੇ ਆਪ ਕੇ ਫਿਰ ਪਿੰਦਰ ਨੂੰ ਫੋਨ ਲਾਇਆ ਸੀ, ਉਹਨਾਂ ਨੂੰ ਨੰਬਰ ਦੇਣਾ ਸੀ, ਅਗਲੇ ਘਰ ਆਉਂਦੇ ਇਹਨਾਂ ਦੇ ਤੇ ਜਾਂ ਉੱਥੋਂ ਫੋਨ ਕਰਦੇ।
ਉਹ ਬੰਦਾ ਕੀ ਕਰੇ ਜਦੋਂ ਅਗਲਾ ਕਵੇ ਸਾਰਿਆਂ ਦੇ ਵਿੱਚ ਤੇ ਨਮੋਸ਼ੀ ਦੱਸਾਂ ਕਿੰਨੀ ਹੁੰਦੀ ਆ। ਮੈਂ ਕਿਹਾ ਕੋਈ ਗੱਲ ਨਹੀਂ ਭਾਜੀ, ਆ ਜਾਂਦੇ ਆ, ਤੁਹਾਡੇ ਪੈਸੇ ਪਹੁੰਚਾ ਦੇਣਗੇ। ਫਿਰ ਮੈਂ ਉਹਨੂੰ ਫੋਨ ਲਾਇਆ, ਮੈਂ ਕਿਹਾ ਯਾਰ ਅਗਲੇ ਪੈਸੇ ਮੰਗਣ ਡਏ ਆ, ਪੈਸੇ ਕਿਉਂ ਨਹੀਂ ਦੇ ਕੇ ਜਾਂਦੇ?
ਤੇ ਮੈਂ ਗਈ ਤੇ ਮੈਂ ਆਖਿਆ ਵੀ ਕੋਠੇ ਤੇ ਰੌਲੀ ਪਾਉਣ ਦੀ ਕੀ ਲੋੜ ਆ, ਥੱਲੇ ਆ ਜਾਓ ਹਾਂ। ਤੇ ਮੈਨੂੰ ਪਤਾ ਅੱਗੋਂ ਕੀ ਕਹਿੰਦਾ, ਤਾਈ ਜੀ ਸਾਡੀ ਗੱਲ 'ਚ ਨਾ ਆਇਓ। ਤੇ ਮੈਨੂੰ ਇੰਨਾ ਗੁੱਸਾ ਚੜਿਆ, ਮੇਰਾ ਤੇ ਜੀ ਕਰੇ ਵੀ ਇਹ ਚਪੇੜ ਮਾਰਾਂ ਤੇ ਇਹਦਾ ਮੂੰਹ ਦੂਜੇ ਪਾਸੇ ਲਾ
ਡੁੱਬ ਕੇ ਨਹੀਂ ਮਰਦੇ, ਸਾਡੀ ਗੱਲ 'ਚ ਨਾ ਆਇਓ। ਇੱਕ ਬੰਨੇ ਲਈ ਆਉਂਦੇ ਚੀਜ਼ਾਂ ਉਧਾਰ ਇਹਦੀ ਮਾਂ ਚੁੱਕ ਚੁੱਕ ਕੇ ਤੇ ਦੂਜੇ ਬੰਨੇ ਕਹਿੰਦੇ ਵੀ ਸਾਡੀ ਗੱਲ 'ਚ ਨਾ ਆਓ। ਇਹਨਾਂ ਨੂੰ ਸ਼ਰਮ ਨਹੀਂ ਆਉਂਦੀ ਥੋੜੀ ਬਹੁਤੀ?
ਐਡਾ ਇਹ ਮੁੰਡਾ ਉਹਨੇ ਵਿਗਾੜ ਛੱਡਿਆ ਨਾ, ਜੋ ਕਹਿੰਦੀ ਆ ਉਹੋ ਹੀ ਕਰਦਾ, ਉਹਦੇ ਪੂਰਨਿਆਂ ਤੇ ਡਿਆ ਹੀ ਇਹ ਚੱਲਣ।
ਆਪ ਵਿਗੜੀ ਆ ਤੇ ਮੁੰਡਾ ਵੀ ਵਿਗੜੂਗਾ ਹੀ।
ਵਿਗੜ ਤਾਂ ਗਿਆ, ਹੋਰ ਕਿੱਦਾਂ ਵਿਗੜਨਾ? ਇਹ ਤੋਂ ਵੱਧ ਵਿਗੜਿਆ ਤੇ ਫਿਰ ਅੱਗੇ ਤੁਹਾਨੂੰ ਪਤਾ ਮੌਤ ਹੀ ਹੁੰਦੀ ਆ।
ਇਹ ਆ ਵੀ ਜਿਹੜੇ 4 ਕਿੱਲੇ ਹੈਗੇ ਹੁਣ ਵੇਚਣਗੇ, ਏਦਾਂ ਨਹੀਂ ਇਹਨਾਂ ਦੀ ਖਲਾਸੀ ਹੁੰਦੀ। ਇਹਨਾਂ ਦਾ ਤਾਂ ਕਰਦਿਆਂ ਨਹੀਂ ਲੈਣ ਡਿਆ।
ਵਿਕ ਜੇ ਤੇ ਲੱਖ ਵਾਰੀ ਵਿਕ ਜੇ। ਹੁਣ ਮੇਰੀ ਵੀ ਉਹਨੇ ਫਿਰ ਬਥੇਰੀ ਕੀਤੀ ਆ। ਤੇ ਤੁਸੀਂ ਅੱਜ ਤੋਂ ਗਾਂਹ ਗਾਂਹ ਕਿਤੇ ਸ਼ਹਿਰ ਜਾਓ, ਤੁਹਾਨੂੰ ਕੋਈ ਇਹਨਾਂ ਸੁਣਾ ਦੇ, ਉੱਥੇ ਹੀ ਜਵਾਬ ਦਿਓ ਵੀ ਅਸੀਂ ਵੱਖ ਬਾਰੇ ਹਾਂ, ਸਾਨੂੰ ਕੋਈ ਇਹਨਾਂ ਦੀ ਜ਼ਿੰਮੇਵਾਰੀ ਨਹੀਂ।
ਉਹ ਕਹੀਦਾ ਤਾਂ ਹੈਗਾ ਵਾ, ਪਰ ਹੁਣ ਕਈਆਂ ਨੂੰ ਨਹੀਂ ਪਤਾ ਹੁੰਦਾ ਕੀ ਹਿਸਾਬ ਕਿਤਾਬ ਆ।
ਆ ਜਿਹੜਾ ਗੂੰਗਾ ਇਹਦਾ ਨੰਬਰ ਦਿਆ ਕਰੋ।
ਗੁੰਗਾ ਤਾਂ ਹੋਇਆ ਨਾ ਕਾਹੇ ਜੋਗਾ। ਜੇ ਉਹ ਹੁੰਦਾ ਅਕਲ ਵਾਲਾ ਤੇ ਇੱਥੋਂ ਤੱਕ ਕੰਮ ਕਿਉਂ ਪਹੁੰਚਦਾ?
ਮੁਣ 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 ਲਾਗੇ ਬਹਿ ਜਾਂਦਾ ਤੇ ਕਰਦਾ ਰਹਿੰਦਾ। ਜੇ ਕਿਸੇ ਦਾ ਫੋਨ ਆਉਂਦਾ ਚੁੱਪ ਕੇ।
ਜਿੰਨੇ ਜਿੰਨੇ ਇਹ ਨਜਾਇਜ਼ ਖਰਚੇ ਕਰਦੇ ਆ, ਇੰਨੇ ਥੋੜਾ ਕਰੀਦੇ ਆ। ਐਦਾਂ ਘਰ ਚੱਲਦੇ ਆ? ਨਾਲੇ ਜ਼ਿਮੀਂਦਾਰਾਂ ਤੇ ਜਿਹੜਾ ਉਹਦੇ ਚ ਤਾਂ ਮਸਾਂ ਟਾਈਮ ਪਾਸ ਹੋਣ ਡਿਆ ਵਾ, ਘਰਾਂ ਦੇ ਤਾਂ ਪਹਿਲਾਂ ਬੜੇ ਖਰਚੇ ਆ।
ਰੋਣਗੇ ਕਿਸੇ ਦਿਨ ਨੂੰ।
ਤੇ ਰੋਣ ਤੇ ਡਏ, ਹੋਰ ਕਿੱਦਾਂ ਰੋਣਾ? ਨਾਲ ਸਾਨੂੰ ਰਵਾਉਣ ਡਏ ਆ।
ਸਾਨੂੰ ਕੀ ਲੋੜ ਵਾ? ਮਰਦੇ ਆ ਤੇ ਮਰਨ, ਅਸੀਂ ਹੁਣ ਸਾਰੀ ਉਮਰ ਇਹਨਾਂ ਦਾ ਠੇਕਾ ਚੁੱਕਿਆ ਵਾ?
ਚੱਲ ਜਾ ਤੂੰ ਮਾਸਾ ਦੁੱਧ 'ਚ ਪੱਤੀ ਪਾ, ਮੇਰੇ ਹੱਥ ਠਰ ਗਏ ਆ ਮੋਟਰਸਾਈਕਲ ਤੇ।
ਉਹ ਤਾਂ ਇੰਨਾ ਗੁੱਸਾ ਚੜਦਾ ਨਾ ਤੇ ਬੋਲਣ ਦਾ ਪਤਾ ਹੀ ਨਹੀਂ।
ਚੱਲ ਚੁੱਪ ਕਰ, ਫੇਰ ਆ ਜਾਣਗੇ ਇਧਰੋਂ ਸੁਣ ਕੇ।
ਪਿੰਦਰਾ, ਉਹ ਕੰਮ ਧੰਦਾ ਨਹੀਂ ਕੋਈ, ਲੰਮੇ ਪਿਆ ਵਾਂ ਇੱਥੇ।
ਡੈਡੀ, ਕੰਮ ਕੀ ਕਰਨਾ?
ਹੈਂ?
ਟੈਨਸ਼ਨਾਂ ਨਹੀਂ ਛੱਡਣ ਡੀਆਂ।
ਉਹ ਤੈਨੂੰ ਕਾਹਦੀ ਟੈਨਸ਼ਨ ਆ ਮੇਰੇ ਹੁੰਦੇ ਯਾਰ?
ਕੀ ਦੱਸਾਂ ਤੁਹਾਨੂੰ?
ਮੇਰੀ ਗੱਲ ਸੁਣ, ਤੇਰੇ ਨਾਲ ਯਾਰ ਇੱਕ ਗੱਲ ਕਰਨੀ ਸੀ। ਮੈਨੂੰ ਤੇ ਹੁਣ ਪਤਾ ਲੱਗਾ ਵਾ। ਆ ਤਾਇਆ ਤੇਰਾ ਡਿਆ ਸੀ, ਦੋਵੇਂ ਜਣੇ ਸਲਾਹੀਂ ਪਏ ਸੀ ਉੱਥੇ। ਮੈਂ ਤੇ ਪਰਦੇ ਨਾਲ ਹੁਣ ਸੁਣ ਕੇ ਆਇਆ ਵਾਂ।
ਡੈਡੀ, ਗੱਲ ਤੇ ਦੱਸੋ।
ਇਹਨੇ ਕਿਤੇ 15,000 ਰੁਪਈਆ ਦੇਣਾ ਕਿ ਕੱਪੜੇ ਵਾਲੇ ਦਾ, ਉਹ ਇਹਨੂੰ ਦੇਣ ਡਿਆ ਸੁਨਾਹ ਕਿਤੇ ਵੀ ਤੁਸੀਂ ਉਹਨਾਂ ਦੇ ਟੱਬਰ ਚੋਂ ਤੇ ਉਹਨੂੰ ਸੁਨਾਹ ਦਿਓ। ਮੇਰਾ ਤੇ ਫੋਨ ਚੁੱਕਣੋਂ ਹਟ ਗਿਆ।
ਉਹ ਡੈਡੀ, ਸੁਣਾ ਕੀ ਦੇਣਾ, ਮੈਨੂੰ ਤਾਂ ਅਗਲੇ ਫੋਨ ਵੀ ਕਰਤਾ ਏ।
ਤੇ ਮੈਨੂੰ ਕਿਉਂ ਨੀ ਦੱਸਿਆ?
ਉਹ ਤੁਸੀਂ ਘਰੇ ਹੀ ਹੈ ਨਹੀਂ ਹੋ ਨਾ, ਮੰਮੀ ਲੱਭਣ ਡਏ ਨੇ, ਉਹ ਹੀ ਪਤਾ ਨਹੀਂ ਕਿੱਥੇ ਗਏ ਨੇ। ਪਰ ਡੈਡੀ, ਆ ਜੋ ਕੁਝ ਬਣ ਡਿਆ ਨਾ, ਸਹੀ ਨਹੀਂ ਜੇ ਹੈਗਾ। ਆਪਾਂ ਨੂੰ ਥੱਲੇ ਲੱਗ ਜਾਣਾ ਜੀ।
ਯਾਰ, ਮਾਂ ਤੇਰੀ ਮੁੜ ਕੇ ਕਰਦੀ ਆ ਗੁੱਸਾ, ਕਦੀ ਉਹਨਾਂ ਬੁਲਟ ਲੈਣ ਦਾ, ਕਦੀ ਮੱਝ ਲੈਣ ਦੀ। ਉਹਨਾਂ ਕੋਲ ਪੈਸੇ ਹੈਗੇ ਆ, ਨਜਾਇਜ਼ ਖਰਚਾ ਕੋਈ ਨਹੀਂਗਾ ਉਹਨਾਂ ਦਾ, ਠੀਕ ਨਹੀਂ? ਸਮਾਨ ਉਹਨਾਂ ਹੀ ਲਿਆਉਣਾ, ਕਹੀਂ ਥੋੜਾ ਲਿਆਉਣਾ ਜਿਹੜਾ ਹੁਣ ਗਾੜੀ ਨੰਗ ਹੋਣ ਡੇ ਪਰੋਂ ਪੈਰ ਗਾੜੀ ਆ।
ਪਰ ਹੁਣ ਅੱਗੇ ਕਰੀਏ ਕੀ?
ਅਰੇ ਕਣਕ ਨੂੰ ਮਹੀਨੇ ਚਾਰ ਲੱਗ ਜਾਣੇ ਜਦੋਂ ਪੈਸੇ ਆਉਣੇ ਆ।
ਉਹ ਵੀ ਅਗਲੇ
ਨਾ ਤੂੰ ਕਿਤੇ ਨੌਕਰੀ, ਨਾ ਕਿਤੇ ਮੈਂ ਜਾਂਦਾ ਵਾਂ। ਫੇਰਾ ਥੋੜਾ ਸਾਡਾ ਵਧਿਆ ਅੱਗੇ ਨੂੰ।
ਉਹ ਡੈਡੀ ਉਹ ਨੌਕਰੀ ਹੋਏਗੀ ਵੀ ਤਾਂ ਵੀ ਕੀ ਕਰਾਂਗੇ ਜਦੋਂ ਖਰਚਾ ਹੀ ਇੰਨਾ ਤੇ। ਤੇ ਨਵਦੀਪ ਵੀ ਡਈ ਏ ਮੇਰੇ ਗਲ ਪੈਣ। ਉਹ ਵੀ ਅਗਲੀ ਸੱਚੀ ਏ, ਮੰਮੀ ਇੰਨਾ ਖਰਚਾ ਕਰਦੀ, ਉਹ 1 ਰੁਪਈਆ ਵੀ ਨਹੀਂ ਭੋਰਦੀ ਹੈਗੀ।
ਉਹ ਯਾਰ, ਵੇਖ ਕੇ ਖਰਬੂਜੇ ਨੂੰ ਵੇਖ ਕੇ ਖਰਬੂਜਾ ਰੰਗ ਫੜਦਾ ਵਾ, ਹੈਂ?
ਮੈਂ ਨਾ ਫੇਰ ਵੀ ਚੰਗੀ ਏ।
ਜਿਸ ਤਰ੍ਹਾਂ ਦਾ ਜਿੰਨਾ ਜਿੰਨਾ ਖਰਚਾ ਇਹਨੇ ਕਰਨਾ, ਹੁਣ ਉਹਨੇ ਨਹੀਂ ਗਾਂਹ ਮੰਗਣਾ ਤੇਰੇ ਕੋਲ। ਇਹ ਤੇ ਲੀਹ ਪੈ ਜਾਣੀ ਆ। ਆੜੇ ਕਿੱਲੇ ਚਾਰ ਹੈਗੇ, ਫੂਕੇ ਜਾਣੇ ਇਸੇ ਕੰਮ 'ਚ ਹੀ।
ਤੇ ਹੋਰ।
ਮੇਰਾ ਤਾਂ ਇਰਾਦਾ ਤੇਰੇ ਮਾਮੇ ਨਿੱਕੇ ਨੂੰ ਕਰਾਂ ਫੋਨ ਵੀ ਸਾਡੇ ਘਰ ਆ ਤੇ ਸਾਡਾ ਤੇ ਬੇੜਾ ਗਰਕ ਕਰਦੇ ਲੱਗੀ ਭੈਣ ਤੁਹਾਡੀ, ਹੈਂ?
ਡੈਡੀ, ਉਹ ਕੀ ਕਰਨਗੇ? ਸਿਆਣੇ ਹੁਣ ਮੰਮੀ ਨੂੰ ਬਹਾਨਾ ਚਾਹੀਦਾ ਕਿ ਨਹੀਂ?
ਹੁਣ ਦੱਸ, ਮੈਂ ਮਾਰਦਾ ਕੁੱਟਦਾ ਚੰਗਾ ਲੱਗਦਾ ਨੂੰ ਐ ਉਮਰੇ?
ਅੱਗੇ ਤਮਾਸ਼ਾ ਲੱਗਾ, ਹੋਰ ਲਾਓ, ਅਗਲੇ ਖੁਸ਼ ਹੋਣਗੇ।
ਹੁਣ ਇਦਾਂ ਕਰੋ, ਮੰਮੀ ਆਉਂਦੇ ਉਹਨਾਂ ਨੂੰ ਪੁੱਛੋ ਵੀ ਕਰਨਾ ਕੀ ਜੇ, ਜੇ ਤਾਂ ਇਹੋ ਕੁਝ ਕਰਨਾ ਹੈ ਤੇ ਉਹ ਪਤਾ ਕੀ ਅਗਲੀ ਆਖਣ ਡਈ ਸੀ ਹੁਣ ਮੈਨੂੰ ਛੱਤ ਤੇ, ਆਂਦੀ ਇਹਨਾਂ ਨਾਲੋਂ ਵੱਖ ਹੋਈਏ। ਉਹ ਮੈਂ ਕਿਹਾ ਵੱਖ ਹੁੰਦੇ ਚੰਗੇ ਲੱਗਾਂਗੇ? ਮਾਂ ਪਿਓ ਨੇ ਕਿੱਥੇ ਧੱਕਾ ਦਵਾਂਗੇ?
ਯਾਰ ਉਹ ਕੁੜੀ ਵੀ ਸੱਚੀ ਆ, ਸਾਰੀ ਦਿਹਾੜੀ ਫੇਰਾ ਤੋਰਾ ਇਹਦਾ ਨਹੀਂ ਮੁੱਕਦਾ।
ਪਰ ਮੈਂ ਤਾਂ ਨਾ ਚਲੋ ਮੰਮੀ ਠੀਕ ਆ, ਸਹੀ ਨੇ।
ਸਾਰੀ ਦਿਹਾੜੀ ਇਸ਼ਨੇ ਬਿਸ਼ਨੇ, ਕਦੀ ਵਾਲ ਇੱਧਰ ਨੂੰ ਕਰ ਲਾ, ਕਦੀ ਇੱਧਰ ਨੂੰ ਕਰ ਲਾ, ਕਦੀ ਕੋਹ ਕਦੀ ਕੋਹ, ਕਦੀ ਮੇਰਾ ਆਹ ਮੁੱਕਾ, ਕਦੀ ਮੇਰਾ ਆਹ ਮੁੱਕਾ। ਓਨਾ ਤੇਰੀ ਘਰ ਦੀ ਦਾ ਖਰਚਾ ਨਹੀਂਗਾ ਜਿੰਨਾ ਇਹਦਾ ਵਾ।
ਮੈਨੂੰ ਤੇ ਇਹ ਆ ਵੀ ਹੁਣ ਹੋਰ ਕਿਸੇ ਬੰਨੇ ਨੂੰ ਫੋਨ ਆਉਣ ਡਿਆ ਪੈਣ।
ਉਹ ਮੇਰੀ ਗੱਲ ਸੁਣ ਲਾ, ਆਹ ਜਿਹੜਾ ਸਿਆਪਾ ਪਿਆ ਵਾ ਨਾ ਹੁਣ ਪੈਸਿਆਂ ਦਾ, ਇਹ ਨਿਬੇੜ ਕੇ ਆਈਏ। ਅੱਧੀ ਜ਼ਬਾਨ ਨਾਲ ਜਾਈਦਾ, ਭਾਵੇਂ ਸਾਰੇ ਪਿੰਡ ਦੇ ਕੱਪੜੇ ਲੈ ਆਇਆ ਉੱਥੋਂ।
ਪੈਸੇ ਦਵਾਂਗੇ ਕਿੱਥੋਂ ਉਹਨਾਂ ਨੂੰ?
ਉਹ ਇਹਨੂੰ ਮਾੜਾ ਮੋਟਾ ਟਾਲ ਮਟੋਲ ਕਰ ਰਿਹਾ, ਹੁਣ ਕੀ ਕਰਨਾ ਫਿਰ?
ਹੈਗਾ ਕੋਈ? ਆੜਤੀ ਆੜਤੀ ਕੋਲੋਂ ਵੀ ਜਾਓ ਤੇ ਅਗਲਾ ਤਾਂ ਵੀ ਗੱਲਾਂ ਸੁਣਾਉਂਦਾ ਵਾ, ਇਹ ਪਹਿਲਾਂ ਹੀ ਤੁਸੀਂ ਚੁੱਕੇ ਨੇ।
ਕੀ ਯਾਰ, ਕਿਹਨੂੰ ਢਿੱਡ ਫੋਲ ਕੇ ਦੱਸੀਏ ਆਪਣਾ, ਹੈਂ? ਇੰਨਾ ਮਾੜਾ ਸਾਡਾ ਹਾਲਾਤ ਹੋ ਗਿਆ ਸਾਡੇ।
ਹੁਣ ਪੈਲੀ ਗਹਿਣੇ ਪਾਈਏ ਫਿਰ?
ਪਹਿਲਾਂ ਆਪਣੀ ਮਾਂ ਨੂੰ ਪੁੱਛ ਲਾ ਵੀ ਜੇ ਗਹਿਣੇ ਪਾਇਆ ਸਰਦਾ ਕਿ ਵੇਚਿਆ ਸਰਨਾ ਵਾ।
ਉਹਨਾਂ ਦਾ ਗਹਿਣਾ ਵੇਚ ਦੋ, ਉਹਨਾਂ ਨੂੰ ਕਾਹਦਾ?
ਵਾਕਿਆ ਲੱਥੀ ਚੜ੍ਹੀ ਤੇ ਹੈ ਨਹੀਂ ਗੀ ਜਰਾ।
ਆਹੋ।
ਨਾਲੇ ਮੇਰੀ ਗੱਲ ਸੁਣ ਲਾ ਪੁੱਤ, ਕਮਾਈ ਕਰਕੇ ਤੇ ਅਸੀਂ ਘਰ ਹੀ ਲਿਆਉਂਦੇ ਥੋੜੀ ਬਹੁਤੀ ਜੋ ਵੀ ਕਮਾਉਂਦੇ ਆ, ਹੈਂ? ਤੇ ਇਹ ਤੇ ਜਨਾਨੀ ਦਾ ਫਰਜ਼ ਉਹਨਾਂ ਸਾਂਭਣ ਦਾ, ਹੈਂ? ਇਹਦੇ ਆਪਣੇ ਨਿਸ਼ਨੇ ਬਿਸ਼ਨੇ ਮੁੱਕਦੇ, ਕਦੀ ਕੋਹ ਮੁੱਕ ਗਿਆ, ਕਦੀ ਕੋਹ ਮੁੱਕ ਗਿਆ, ਕਦੀ ਕੋਹ ਲੈ ਆਇਓ, ਕਦੀ ਕੋਹ ਲੈ ਆਇਓ।
ਤੇ ਹੋਰ। ਆਪ ਸਗੋਂ ਕਿੰਨੀ ਕਿਰਸ ਕਰੀਦੀ ਹੈ, ਸਪਰੇਅ ਵੀ ਕਰਨੀ ਹੋਵੇ ਤੇ ਆਪ ਕਰ ਲਈਦੀ ਹੈ ਵੀ ਨਾ ਹੀ ਦਈਏ ਕਿਸੇ ਨੂੰ ਕੁਝ।
ਮੇਰੀ ਗੱਲ ਸੁਣ ਲਾ, ਮੇਰੇ ਕੋਲ ਤੇ ਗਲਤੀ ਹੋ ਗਈ, ਤੂੰ ਨਾ ਕਿਤੇ ਨਵੀਂ ਲੀਹ ਪਾ ਲਈ।
ਉਹ ਡੈਡੀ, ਉਹ ਨਹੀਂ ਇਦਾਂ ਦੀ ਹੈਗੀ, ਉਹ ਸਗੋਂ ਆਪ ਪਰੇਸ਼ਾਨ ਹੈ।
ਜਰਾ ਤੇ ਕਿਉਂ ਕੀ ਕਰੀਏ, ਕੀ ਕਹਿਣਾ, ਗੱਲ ਕਰੀਏ, ਹੈ? ਐਡੀ ਨਮੋਸ਼ੀ ਵਾਲੀ ਗੱਲ ਵਾ, ਹੈ?
ਪਰ ਹੈ ਵੀ ਪਤਾ ਨਹੀਂ ਕਿੱਥੇ ਮੰਮੀ, ਮੈਂ ਬੜੇ ਚਿਰਾਂ ਦਾ ਡਿਆ ਡੀਕਣ।
ਇਹਨੂੰ ਆ ਲੈਣ ਦੇ ਨਾ, ਮੇਰਾ ਤਾਂ ਜੇ ਕੰਨ ਤੇ ਮਾਰਾਂ ਤੇ ਪੰਜ ਸੱਤ ਰੱਖ ਕੇ ਦੇ ਤੇ ਅੱਜ।
ਕਿਤੇ ਸ਼ਹਿਰ ਸ਼ੂਰ ਤੇ ਨਹੀਂ ਗਏ? ਉਹ ਸ਼ਹਿਰ ਸ਼ੂਰ ਤੇ ਨਹੀਂ ਗਏ ਕਿਤੇ?
ਉਹ ਸ਼ਹਿਰ ਕੇ ਇੱਥੇ ਹੋਣੀ ਜੇ ਕਿਤੇ ਦਫਾ ਪਈ ਹੋਈ ਕਿਤੇ ਗਲੀ ਗੁਆਂਢ ਕਿਸੇ ਦੇ ਘਰ
ਨਾ ਕਿਸੇ ਨੂੰ ਦੱਸਿਆ।
ਤੇ ਮੈਨੂੰ ਕਿਹੜਾ ਦੱਸ ਕੇ ਜਾਂਦੀ ਆ?
ਮੈਂ ਵੇਖ ਕੇ ਨਾ ਭਲਾ।
ਜਾ ਵੇਖ ਭਲਾ। ਸ਼ਰਮ ਲਾਈ ਆ, ਹੈ? ਇਹਨਾਂ ਨਹੀਂ ਪਤਾ ਵੀ ਨੂੰਹ ਮੇਰੀ ਤੇ ਵੀ ਕੀ ਅਸਰ ਪਊਗਾ, ਹੈ? ਜੇ ਮੇਰਾ ਇੰਨਾ ਖਰਚਾ ਵਾ ਤੇ ਉਹਨੂੰ ਥੋੜਾ ਬਹੁਤਾ ਚਾਹੀਦਾ ਕਿ ਨਹੀਂ? ਉਹਨੇ ਤੇ ਫਿਰ ਸਿਰ ਤੇ ਵਾਲਾਂ ਨੂੰ ਪੈਣਾ ਹੀ ਪੈਣਾ ਵਾ। ਇਹਨੂੰ ਨਾ ਜਿੱਥੇ ਗਈ ਆ ਨਾ, ਇਹਨੂੰ ਆ ਲੈਣ ਦੇ ਹੁਣ। ਇਹਦੇ ਕਰਕੇ ਨਾ ਭਰਾ ਨੂੰ ਫੋਨ, ਉੱਥੋਂ ਤੇਲ ਝੰਬ ਕਰਾਉਣਾ ਤੇ ਇਹਨੂੰ ਫੇਰ ਅਕਲ ਹੋਣੀ ਆ ਵੀ ਜਾਂ ਤੈਨੂੰ ਭਰਾ ਇੱਥੋਂ ਲੈ ਜਾਓ ਤੇ ਇਹਦਾ ਜਾਂ ਇਹਦਾ ਕੋਈ ਸਿਆਪਾ ਨਾ ਵਿੜੋ ਇਹਦਾ।
ਚੱਲ ਆਹ ਵਧੀਆ ਹੋ ਗਿਆ ਵਾ, ਨਕਸ਼ਾ ਵੀ ਸੋਹਣਾ ਵਾ। ਚੱਲ ਸੋਹਣਾ ਘਰ ਬਣ ਜਾਣਾ ਅਗਲੀ ਦਾ, ਚੰਗੀ ਗੱਲ ਹੀ ਆ ਕਿਸੇ ਦਾ ਘਰ ਬਣੇ ਤੇ। ਧੋਈ ਦਵਾਂ ਬੂਹਾ ਇਹਦਾ।
ਬਸ ਠੀਕ ਆ, ਕਰੋ ਸੈਰਾਂ ਤੁਸੀਂ।
ਨਾ ਤੈਨੂੰ ਕੀ ਹੋ ਗਿਆ ਵਾ? ਬੋਲਣ ਕਿੱਦਾਂ ਡਿਆ ਤੂੰ? ਤੇਰੀ ਮਾਂ ਵਾਂ ਮੈਂ, ਥੋੜਾ ਬਹੁਤਾ ਨਾ ਅਕਲ ਨਾਲ ਬੋਲ।
ਪਤਾ ਕਦੋਂ ਦੇ ਡੇ ਤੁਹਾਨੂੰ ਲੱਭਣ ਘਰੇ।
ਨਾ ਸੈਰਾਂ ਦਾ ਕੀ ਮਤਲਬ ਹੁੰਦਾ? ਪਹਿਲਾਂ ਮੈਨੂੰ ਇਹ ਸਮਝਾ।
ਆਹੋ,
ਘਰ ਲੱਭਣ ਡਿਆ ਸੀ ਤੂੰ।
ਇੱਧਰ ਆਓ ਤੁਸੀਂ ਘਰ।
ਕਿਉਂ, ਕੀ ਗੱਲ ਆ ਘਰ?
ਲੱਗ ਜਾਂਦਾ ਪਤਾ।
ਵੀ ਕੀ ਲੱਗ ਜਾਣਾ ਪਤਾ ਹੈ? ਅੱਜ ਤੂੰ ਵੀ ਬੜਾ ਔਖਾ ਫਿਰਨ ਡਿਆ ਮੇਰੇ ਨਾਲ, ਬੜੀਆਂ ਅੱਖਾਂ ਕੱਢ ਕੱਢ ਕੇ ਗੱਲਾਂ ਕਰਨ ਡਿਆ ਵਾ।
ਮੰਮੀ, ਮੈਂ ਗਲੀ 'ਚ ਤਮਾਸ਼ਾ ਨਹੀਂ ਲਾਉਣਾ ਹੈਗਾ।
ਨਾ ਤਾਂ ਅੱਗੇ ਜਿਹੜੇ ਲਫ਼ਜ਼ ਬੋਲੇ ਸੋਹਣੇ ਬੋਲੇ ਆ ਤੂੰ।
ਮੰਮੀ, ਮੈਂ ਨਹੀਂ ਉੱਚੀ ਬੋਲਣ ਡਿਆ, ਤੁਸੀਂ ਡਏ ਹੋ ਬੋਲਣ। ਤੇ ਨਾਲੇ ਇੱਧਰ ਕੀ ਕਰਨ ਗਏ ਹੋ?
ਤੈਨੂੰ ਨਹੀਂ ਪਤਾ, ਅਗਲੀ ਨੇ ਪੁਰਾਣਾ ਘਰ ਢਾਇਆ ਵਾ, ਨੀਹਾਂ ਪੁੱਟਣ ਡਈ ਹੈ, ਨਕਸ਼ਾ ਵੇਖਣ ਗਈ ਸੀ ਮੈਂ।
ਠੀਕ ਆ, ਇੱਕ ਘਰੇ ਵੀ ਨਕਸ਼ਾ ਤਿਆਰ ਹੋਇਆ ਏ।
ਅੱਛਾ, ਕਿਹੜਾ ਨਕਸ਼ਾ ਤਿਆਰ ਹੋ ਗਿਆ ਵੇ?
ਚਲੋ ਤੇ ਸਹੀ, ਲੱਗ ਜਾਂਦਾ ਪਤਾ ਤੁਹਾਨੂੰ।
ਨਾ ਕੋਠੀ ਬਣਾਉਣ ਦਾ ਪਲਾਨ ਵਾ?
ਪਤਾ ਨਹੀਂ ਕੀ ਬਣਨਾ ਏ। ਆਹੋ।
ਮੈਨੂੰ ਤਾਂ ਸਮਝ ਨਹੀਂ
ਚੁੱਪ ਕਰਕੇ ਤੇ ਆਜੋ ਘਰੇ।
ਇਹ ਵੀ ਬੜਾ ਔਖਾ ਫਿਰਨ ਡਿਆ, ਇਹਦੀ ਸਮਝ ਨਹੀਂ ਆਉਂਦੀ ਕੁਛ। ਇਹ ਘਰ ਵੀ ਨਕਸ਼ਾ ਤਿਆਰ ਹੋਇਆ ਵਾ, ਹੋ ਸਕਦਾ ਪਿਓ ਪੁੱਤਾਂ ਨੇ ਸਲਾਹ ਕੀਤੀ ਹੋਵੇ ਵੀ ਅਸੀਂ ਵੀ ਨਵੀਂ ਕੋਠੀ ਬਣਾ ਲਈਏ, ਪਰ ਸ਼ਦਾਈਆਂ ਨੂੰ ਇਹ ਨਹੀਂ ਪਤਾ ਲੱਗਦਾ ਵੀ ਆਹ ਜਿਹੜੀ ਕੋਠੀ ਆ ਮੈਂ ਇਹਨਾਂ ਨੂੰ ਛੱਡਣ ਲੱਗੀ ਸ਼ਰੀਕਾਂ ਨੂੰ, ਮੈਂ ਤੇ ਇਹੋ ਹੀ ਲਊਂ। ਹਾਏ ਹਾਏ, ਪੈਸਾ ਤੇ ਘਰ ਕੋਈ ਵੀ ਨਹੀਂਗਾ, ਤੇ ਫਿਰ ਇਹ ਨਕਸ਼ਾ ਕਿਹੜਾ ਬਣਾਉਂਦੇ ਫਿਰਨ ਡਏ ਆ? ਨਾਲੇ ਮੈਂ ਨਹੀਂ ਨਵਾਂ ਘਰ ਬਣਾਉਣ ਦੇਣਾ, ਮੈਂ ਤੇ ਇਹੋ ਹੀ ਲੈਣਾ ਵਾ ਹਿੱਕ ਦੇ ਜ਼ੋਰ ਤੇ। ਜੇ ਮੇਰੀ ਸ਼ਰੀਕਣੀ ਇੱਥੇ ਵਸ ਗਈ ਤੇ ਮੇਰਾ ਫਿਰ ਕੀ ਮੁੱਲ ਹੋਇਆ? ਕੋਈ ਨਹੀਂ, ਮੈਂ ਸਮਝਾਉਣੀ ਇਹਨਾਂ ਨੂੰ।
ਮੇਰੀ ਗੱਲ ਸੁਣ, ਆਈ ਨਹੀਂ ਉਹ ਵੀ?
ਡੈਡੀ ਆ ਗਏ ਨੇ, ਹਾਂ ਵੇਖੋ, ਨਕਸ਼ੇ ਬਣਾਉਂਦੇ ਫਿਰਨ ਡਏ ਨੇ।
ਹੈਂ?
ਆਹੋ।
ਜਿਹੜਾ ਘਰ ਨਕਸ਼ਾ ਬਣਿਆ ਵਾ?
ਮੈਂ ਕਿਹਾ ਉਹ ਤੁਹਾਨੂੰ ਦੱਸਨੇ ਆ।
ਆ ਮੁੰਡਾ ਵੀ ਕਹਿਣ ਡਿਆ ਵਾ।
ਹੈਂ?
ਆਂਦਾ ਨਕਸ਼ਾ ਬਣਾ ਕੇ ਲਿਆ ਡੈਡੀ ਨੇ, ਵਿਖਾ ਲਾ ਮੈਨੂੰ।
ਆਹ ਨਕਸ਼ਾ ਬਣਿਆ ਵਾ ਬੜਾ ਵਧੀਆ, ਮੈਂ ਕਿਹਾ ਕੋਠੀ ਪਾਉਂਦੇ ਆ।
ਅਸੀਂ ਕੋਠੀ ਕਿਉਂ ਪਾਉਣੀ ਹੈ?
ਹੈਂ?
ਅਸੀਂ ਤੇ ਆਹੋ ਹੀ ਕੋਠੀ ਲੈਣੀ ਹੈ, ਤੁਸੀਂ ਨਾ ਬਣਾਓ ਨਕਸ਼ੇ।
ਉਹ ਨਹੀਂ ਨਹੀਂ, ਨਕਸ਼ਾ ਬਣਾਉਣਾ ਪੈਣਾ ਵਾ।
ਬਣਾਉਣਾ ਪੈਣਾ ਨਕਸ਼ਾ। ਐਵੇਂ ਕਿੱਦਾਂ ਦੀਆਂ ਗੱਲਾਂ ਕਰੀ ਜਾਂਦੇ ਪਿਓ ਪੁੱਤ ਦੋਵੇਂ ਤੁਸੀਂ।
ਮੇਰੀ ਗੱਲ ਸੁਣ, ਅੱਜ ਮੈਂ ਇੱਕ ਗੱਲ ਸੁਣੀ ਆ, ਫੇਰ ਤੂੰ ਕਹਿਣਾ ਮੈਂ ਕਰਦੀ ਕੱਖ ਨਹੀਂ, ਹੈਂ?
ਕਿਹੜੀ ਗੱਲ ਸੁਣੀ ਆ?
ਉਹ 15,000 ਕਿਹੜੇ ਕੱਪੜਿਆਂ ਦੇ ਦੇਣ ਵਾਲਾ ਉੱਥੇ?
ਕਿਹੜਾ 15,000?
ਕਹਿੰਦਾ
ਮੰਮੀ, ਜਿਨ੍ਹਾਂ ਕੋਲੋਂ ਕੱਪੜੇ ਚੁੱਕ ਚੁੱਕ ਲਿਆਉਂਦੇ ਜੇ, ਅਗਲਿਆਂ ਫੋਨ ਕੀਤਾ।
ਉਹਦਾ ਬੇੜਾ ਗਰਕ ਜੇ ਉਹਦਾ ਕਿਤੇ। ਉਹਨੂੰ ਤਾਂ ਮੈਂ ਕਿਹਾ ਸੀ ਮੈਨੂੰ ਫੋਨ ਕਰੀ ਸਿੱਧਾ।
ਆ ਲੀੜੇ ਵੇਖ, ਇਸ ਤਰ੍ਹਾਂ ਦੀਆਂ ਮਾਸਟਰਾਣੀਆਂ ਨਹੀਂ ਪਾਉਂਦੀਆਂ ਜਿਹੋ ਜਿਹੇ ਘਰ ਪਾ ਪਾਉਂਦੀ ਐ।
ਆਪ ਤੁਸੀਂ ਉਹਨਾਂ ਦਾ ਫੋਨ ਨਹੀਂ ਚੁੱਕਦੇ ਤੇ ਇਹ ਮੈਨੂੰ ਸਿੱਧਾ ਕਰੀ। ਪਤਾ ਕਿੰਨੀ ਬੇਇੱਜ਼ਤੀ ਹੋਈ ਏ।
ਆ ਫੋਨ ਫੜਾ ਦੇ ਰੱਖ ਮੈਨੂੰ। ਉਹਨੂੰ ਤਾਂ ਮੈਂ ਦੱਸਣੀ ਆ ਨਾ, ਉਹਦੀ ਹਿੰਮਤ ਕਿੱਦਾਂ ਪਈ ਤੁਹਾਨੂੰ ਫੋਨ ਕਰਨ ਦੀ?
ਮੇਰੀ ਗੱਲ ਸੁਣ।
ਜਦੋਂ ਅਗਲੇ ਨੂੰ ਲਾਰਾ ਲਾ ਕੇ ਸੂਟ ਉੱਥੋਂ ਚੁੱਕ ਲਿਆ ਤੇ ਉਹਨੇ ਕਰਨਾ ਨਹੀਂ ਹੈ, ਪੈਸੇ ਲੈਣੇ ਅਗਲੇ ਨੇ।
ਮੈਂ 2 ਮਹੀਨੇ ਟਾਈਮ ਲਿਆ ਸੀਗਾ, ਠੀਕ ਵਾ ਨਾ? ਹੌਲੀ ਹੌਲੀ ਕਰਕੇ ਮੈਂ ਆਪੇ ਦੇ ਦੇਣੇ
ਨਹੀਂ, 2 ਮਹੀਨੇ ਕਿੱਥੋਂ ਪੈਸੇ ਆਉਣੇ ਹੈ? ਕਣਕ ਨੂੰ ਤੇ 4 ਮਹੀਨੇ ਪਏ ਆ, ਹੈਂ?
ਉਹ ਮੇਰੀ ਸਿਰਦਰਦੀ ਹੈ, ਤੁਹਾਡੀ ਨੀਗੀ।
ਅਰੇ ਜਨਵਰੀ ਮਹੀਨਾ ਵਾ, ਚੌਥੇ ਮਹੀਨੇ ਜਾ ਕੇ ਆਉਣੀ ਜਾ ਕੇ ਕਣਕ। ਤੂੰ ਤਾਂ ਘਰ ਦਾ ਬੇੜਾ ਗਰਕ ਕਰ ਛੱਡਿਆ, ਲੋਕਾਂ ਦੇ ਨਕਸ਼ੇ ਵੇਂਹਦੀ ਫਿਰਦੀ ਐ, ਹੈਂ?
ਵਿਆਜੀ ਪੈਸੇ ਚੁੱਕ ਚੁੱਕ ਕਮੇਟੀਆਂ ਤਾਰੀਆਂ, ਉਹ ਵੀ ਤੁਸੀਂ ਖਾ ਡਾ ਛੱਡੀ। ਹੁਣ ਰਹਿੰਦੀ ਖੁੰਦੀ ਕਸਰ ਆਹ ਕੱਢਣ ਡਏ।
ਵੇ ਮੁੰਡਿਆ, ਤੂੰ ਤਾਂ ਨਾ ਏਦਾਂ ਬੋਲ।
ਤੁਸੀਂ ਤਾਂ ਮੰਮੀ ਕਿਹਾ ਜੋਗਾ ਨਹੀਂ ਛੱਡਣਾ ਹੁਣ।
ਉਹ ਪਿੰਦਰਾ, ਗੱਲ ਸੁਣ ਲੈ ਮੇਰੀ, ਉਹ ਜਦੋਂ ਕਿਤੇ ਨਵ ਜਾਂਦੀ ਹੈ ਨਾ, 20-20 ਗੱਲਾਂ ਕਰਦੀ ਹੈ ਮਗਰੋਂ। ਇਹ ਕਹਿੰਦਾ ਖਰਚਾ ਬੜਾ ਵਾ, ਇਹਨਾਂ ਨੂੰ ਉਜਾੜ ਦੇਣਾ, ਉਹ ਕਰਨਾ, ਤੇ ਖਰਚਾ ਤਾਂ ਸਾਰਾ ਬੇੜਾ ਤੇਰਾ ਗਰਕਣ ਡਿਆ ਵਾ। ਮੇਰਾ ਤਾਂ ਤੇਰੇ ਮਾਮੇ ਨੂੰ ਕਰਾਂ ਫੋਨ।
ਤੇ ਮਾਮੇ ਨੂੰ ਫੋਨ ਕਰਕੇ ਕੀ ਕਰੋਗੇ? ਉਹਨੂੰ ਵਿੱਚ ਲਿਆਉਣ ਦੀ ਕੀ ਲੋੜ ਆ? ਆਪਣੇ ਘਰ ਦੀ ਗੱਲ ਆਪਣੇ ਘਰ
ਉਹ ਮੈਂ ਉਹਨੂੰ ਕਹਿਣਾ ਭਰਾਵਾ ਯਾਰ, ਇਹ ਟੋਲਾ ਲੈ ਜਾਓ ਆਪਣੇ ਘਰੇ।
ਬੜੀ ਵਾਰੀ ਘਰ ਚ ਨਿਬੇੜਨ ਦੀ ਕੋਸ਼ਿਸ਼ ਕੀਤੀ, ਪਰ ਤੁਸੀਂ ਨਹੀਂ ਉਹ ਗੱਲਾਂ ਤੇ ਆਏ। ਹੁਣ ਕਰਨਾ ਹੀ ਪੈਣਾ ਉਹਨਾਂ ਨੂੰ।
ਤੂੰ ਤੇ ਮੇਰਾ ਪੁੱਤ ਵਾ।
ਉਹ ਮੰਮੀ, ਏਦਾਂ ਨਾ ਕਰੋ।
ਤੂੰ ਤਾਂ ਮੇਰੀਆਂ ਗੱਲਾਂ ਹਾਏ ਹਾਏ।
ਆਹੋ, ਮੈਂ ਨਹੀਂ ਸੁਣਨੀ। ਮੈਂ ਆ ਗਿਆ ਵਿੱਚ ਜੀ ਤੁਹਾਡੀਆਂ ਗੱਲਾਂ 'ਚ।
ਗੱਲ ਸੁਣ ਲੈ ਮੇਰੀ।
ਆਹੋ।
ਮੈਨੂੰ ਨਹੀਂ ਪਤਾ ਪੈਸੇ ਹੁਣ ਕਿੱਥੋਂ ਦੇਣੇ ਤੇ ਕਿੱਥੋਂ ਨਹੀਂ ਉਹ। ਠੀਕ ਨਹੀਂ? ਅੱਜ ਤੇ ਗੱਲ ਆਇਆ ਫੋਨ ਇਹਨੂੰ। ਇੰਨਾ ਚੰਗਾ ਵੀ ਹੋਰ ਕਿਹਨੂੰ ਫੋਨ ਨਹੀਂ ਆਇਆ।
ਜੇ ਹੁਣ ਫੋਨ ਆ ਗਿਆ ਨਾ ਤੇ ਵੇਖਿਓ ਫਿਰ ਬਣਦਾ ਕੀ ਇੱਥੇ।
ਦੋ ਇੱਧਰ ਫੋਨ ਮੈਨੂੰ, ਮੈਂ ਕਹਿੰਨੀ ਆ ਨਾ, ਤੇਰੀ ਹਿੰਮਤ ਕਿੱਦਾਂ ਪਈ ਆ?
ਫੋਨ ਤੂੰ ਨਹੀਂ ਕਰਨਾ, ਫੋਨ ਕਰੂੰਗਾ ਹੁਣ ਮੈਂ ਕਰਨਾ ਤੇਰੇ ਭਰਾ ਨੂੰ, ਨਿੱਕੇ ਨੂੰ।
ਹੱਦ ਹੋ ਗਈ ਤੁਹਾਡੇ ਵਾਲੀ, ਉਹਨੂੰ ਕੱਲ ਹੀ ਕਰਨਾ ਫੋਨ?
ਹੈਂ?
ਹੈਂ?
ਤੂੰ ਤੇ ਘਰ ਦਾ ਬੇੜਾ ਗਰਕ ਕਰ ਦੇਂਗੀ।
ਮੈਂ ਕੀ ਕਰਤਾ ਵਾ?
ਕੋਲ ਤੇਰੇ ਨਹੀਂ, ਕੋਲ ਸਾਡੇ ਪੰਜੀ ਨਹੀਂ, ਤੂੰ ਲੋਕਾਂ ਦੇ ਨਕਸ਼ੇ ਵੇਂਹਦੀ ਫਿਰਦੀ ਜਾ ਜਾ ਕੇ।
ਸੂਟ ਹੀ ਪਾ ਲਏ ਦੋ, ਕੀ ਹੋ ਗਿਆ ਵਾ?
ਉਹ ਥੋੜਾ ਜਿਹਾ ਹੌਲੀ, ਵੇਂਹਦੇ ਫਿਰਨ ਡੇ ਜੇ।
ਉਹ ਯਾਰ ਵੇਖਣ ਦੇ ਯਾਰ, ਜਦੋਂ ਉੱਜੜ ਕੇ ਤੇ ਫੇਰ ਰੌਲੀ ਪਾਉਣੀ ਆ, ਜੋ ਘਰ ਦਾ ਬੇੜਾ ਗਰਕ ਹੋ ਗਿਆ।
ਚੁੱਪ ਕਰ ਜੋ।
ਪਰ ਆ ਮਰੂਗਾ ਕੰਨ ਤੇ ਕਰਦੀ ਕੀ ਫਿਰਦੀ ਡੈਣ ਜੀ ਏ। ਚੱਲ ਲੈ ਮੇਰੇ ਅੱਖਾਂ ਸਾਹਮਣੇ ਇਹਨੂੰ।
ਮੇਰੇ ਭਰਾ ਨੂੰ ਬਿਲਕੁਲ ਫੋਨ ਨਾ ਕਰਿਓ, ਤੁਹਾਨੂੰ ਮੈਂ ਦੱਸ ਦਿੰਦੀ।
ਓਏ ਉਹਨੂੰ ਕਰਨਾ ਵਾ।
ਮੰਮੀ, ਹੁਣ ਗੱਲ ਪੈਣੀ, ਚਲੋ ਇੱਧਰ ਤੇ ਤੁਸੀਂ ਕਰੋ ਫੋਨ ਉਹਨਾਂ ਨੂੰ।
ਤੇਰੇ ਕੋਲ ਦੱਸਣਾ ਵਾ।
ਸਰਨ।
ਹਾਂਜੀ।
ਕੀ ਕਰਨ ਡਈ ਆ?
ਕੁਛ ਨਹੀਂ, ਮੈਂ ਚਾਦਰਾਂ ਧੋਤੀਆਂ ਵਾ ਤੇ ਜੋੜ ਕੇ ਰੱਖ ਦਿੰਨੇ ਆ, ਐਵੇਂ ਘੱਟਾ ਘੁੱਟਾ ਪੈਂਦਾ ਰਹਿੰਦਾ ਮੁੜ ਕੇ ਉਹਨਾਂ ਤੇ।
ਆਹੋ, ਚੱਲ ਠੀਕ ਆ, ਤੇ ਮੇਰੀ ਗੱਲ ਸੁਣ ਯਾਰ, ਉਹ ਲੜਨ ਬੜਾ ਡੇ ਆ।
ਕੌਣ?
ਮੈਂ ਉਧਰੋਂ ਆਇਆ ਅੰਦਰੋਂ।
ਹਾਂ।
ਤੇ ਪਿੰਦਰ ਤੇ ਚਾਚਾ ਤੇ ਚਾਚੀ।
ਤੇ ਹੋਰ ਲੜਨਾ ਹੀ ਆ, ਹੋਰ ਉਹਨਾਂ ਨੇ ਕੀ ਹੋਣਾ ਵਾ?
ਕੀ ਗੱਲ ਕੀ ਹੋਈ ਆ?
ਹਜੇ ਤੇ ਲੜ ਨਹੀਂ ਡੇ, ਕਿਤੇ ਇਹਨਾਂ ਨੇ ਹੱਥੋਂ ਪਾਈ ਹੋਣਾ ਵਾ।
ਕੀ ਗੱਲ ਕੀ ਹੋਈ ਆ?
ਗੱਲ ਕੀ ਹੋਣੀ ਆ?
ਹਾਂ।
ਥੋੜਾ ਚਿਰ ਪਹਿਲਾਂ ਨਾ ਨਵ ਤੇ ਡੇ ਸੀ ਪਿੰਦਰ ਲੜਨ।
ਹਾਂ।
ਤੇ ਮੰਮੀ ਗਏ ਸੀ ਉਹਨਾਂ ਵੱਲ ਵੀ ਪਤਾ ਨਹੀਂ ਕੀ ਗੱਲ ਆ, ਕਿਉਂ ਡੇ ਬੋਲਣ ਇਹਨਾਂ। ਤੇ ਮੈਂ ਮੰਮੀ ਨੂੰ ਵੀ ਮਨਾ ਕੀਤਾ ਸੀ ਵੀ ਐਵੇਂ ਤੁਹਾਡੇ ਗਲ ਨਾ ਪੈ ਜਾਣ। ਮੰਮੀ ਕਹਿੰਦੇ ਵੀ ਪੁੱਛ ਕੇ ਤੇ ਆਵਾਂ ਗੱਲ ਕੀ ਹੋਈ ਆ, ਫੇਰ ਕਹਿਣਾ ਵੀ ਲੜਨ ਡੇ ਤੇ ਕਿਸੇ ਨੇ ਹਟਾਇਆ ਵੀ ਨਹੀਂ ਆਣ ਕੇ। ਤੇ ਉਹ ਕਿਤੇ ਚਾਚੀ ਨੇ ਸੂਟ ਲਏ ਆ 10-15 ਹਜ਼ਾਰ ਦੇ ਸ਼ਹਿਰੋਂ, ਤੇ ਉਹ ਪੈਸੇ ਨਹੀਂ ਗੇ ਦਿੱਤੇ। ਤੇ ਉਹ ਫੋਨ ਕਰਦੇ ਤੇ ਫੋਨ ਵੀ ਨਹੀਂ ਸੀ ਚੁੱਕਦੀ। ਉਹ ਕਿਤੇ ਡੈਡੀ ਸ਼ਹਿਰ ਗਏ ਸੀਗੇ। ਤੇ ਉਹ ਡੈਡੀ ਉਹਨਾਂ ਨੂੰ ਟੱਕਰ ਗਏ। ਤੇ ਉਹਨਾਂ ਨੇ ਫੋਨ ਲਵਾ ਦਿੱਤਾ ਪਿੰਦਰ ਨੂੰ। ਤੇ ਪਿੰਦਰ ਨੂੰ ਫੋਨ ਕੀਤਾ ਜਦੋਂ ਤੇ ਫਿਰ ਪਿੰਦਰ ਨੇ ਆਣ ਕੇ ਦੱਸਿਆ ਚਾਚੇ ਨੂੰ। ਤੇ ਚਾਚਾ ਹੋਇਆ ਸੀ ਦੁਆਲੇ ਚਾਚੀ ਦੇ ਵੀ ਇੰਨੇ ਪੈਸੇ ਕਿਉਂ ਲਾਏ ਆ, ਤੇ ਹਜੇ ਤੱਕ ਪੈਸਾ ਨਹੀਂ ਕੋਈ ਦਿੱਤਾ ਉਹਨਾਂ ਦਾ।
ਉਹ ਦੁਕਾਨ ਵਾਲੇ ਟੱਕਰੇ ਹੋਣੇ ਨਾ ਡੈਡੀ ਨੂੰ।
ਆਹੋ।
ਤੇ ਵੇਖ ਲੈ ਇਹਦੇ ਕੰਮ ਵੇਖ ਲਾ। ਤੇ ਵੈਸੇ ਮੈਂ ਇੱਕ ਗੱਲ ਸੋਚਦਾ ਹੁੰਦਾ ਕਈ ਵਾਰੀ ਵੀ ਕਿੰਨਾ ਟੌਰ ਹੁੰਦਾ ਸੀਗਾ ਸਾਡੇ ਹਨਾ ਟੱਬਰ ਦਾ, ਤੇ ਇਹ ਚਾਚੀ ਨੇ ਨਾ ਬੇੜਾ ਹੀ ਗਰਕ ਕਰਤਾ ਵਾ।
ਤੇ ਹੁਣ ਗਾਂਹ ਗਾਂਹ ਇਹੋ ਕੁਛ ਹੀ ਹੋਣਾ ਵਾ।
ਇਕੱਠੇ ਰਹਿੰਦੇ ਹੁੰਦੇ ਹਨ ਸਾਰੇ, ਇਹ ਅੱਡ ਕਰਾਉਣ ਵਾਲੀ ਵੀ ਚਾਚੀ ਆ, ਠੀਕ ਆ। ਤੇ ਪਿੰਦਰ ਚੰਗਾ ਹੁੰਦਾ ਸੀਗਾ ਤੇ ਚਾਚੀ ਨੇ ਨਾ ਪਿੰਦਰ ਨੂੰ ਵੀ ਆਪੇ ਵਰਗਾ ਕਰ ਲਿਆ।
ਆਹੋ, ਤੇ ਉਹਨੂੰ ਵੀ ਬੋਲਣ ਦੀ ਅਕਲ ਨਹੀਂ ਵੀ ਕਿੱਦਾਂ ਬੋਲਣਾ ਕਿਸੇ ਨਾਲ।
ਕੋਈ ਨਹੀਂ, ਮੇਰੇ ਹਿਸਾਬ ਨਾਲ ਜਿਹੜੇ ਹਿਸਾਬ ਨਾਲ ਹੁਣ ਇਹ ਚੱਲਣ ਡਿਆ ਨਾ ਕੰਮ ਇਹਨਾਂ ਦਾ, ਤੇ ਮੈਨੂੰ ਲੱਗਦਾ ਵੀ ਚਾਚੇ ਨੇ ਨਾ ਗੁੱਤੋਂ ਫੜ ਕੇ ਬਾਹਰ ਕੱਢਣੀ ਆ ਇਹ।
ਤੇ ਗਾਂਹ ਗਾਂਹ ਇਦਾਂ ਹੀ ਹੋਣਾ, ਹੋਰ ਇਹਨਾਂ ਦਾ ਕੀ ਬਣਨਾ।
ਨਿੱਤ ਤੇ ਕਲੇਸ਼ ਰਹਿੰਦਾ ਇਹਨਾਂ ਦਾ।
ਇਹਨਾਂ ਦੀ ਗੱਲ 'ਚ ਆਉਣਾ ਹੀ ਨਹੀਂਗਾ, ਠੀਕ ਆ? ਇਹਨਾਂ ਦੀ ਗੱਲ 'ਚ ਜੇ ਤੁਸੀਂ ਕਿਤੇ ਆਏ ਨਾ, ਤੂੰ ਵੀ ਖਾਸ ਕਰ ਤੂੰ ਕਿਹਾ ਰੱਖ, ਇਹਨਾਂ ਨੇ ਉਲਟਾ ਤੇਰਾ ਨਾਂ ਲਾ ਦੇਣਾ ਵਾ ਵੀ ਲੜਾਈ ਇਹਨੇ ਕਰਾਈ ਆ। ਮੰਮੀ ਨੂੰ ਇਹ ਗੱਲ ਕਹੀ।
ਮੈਂ ਤਾਂ ਮੰਮੀ ਨੂੰ ਕਿਹਾ ਸੀ ਤੇ ਫਿਰ ਮੰਮੀ ਕਹਿੰਦੇ ਵੀ ਲੋਕਾਂ ਨੇ ਸੁਣਨਾ ਵਾ ਤੇ ਇਹਨਾਂ ਨੇ ਕਹਿਣਾ ਵੀ ਕਿਤੇ ਹਟਾਉਂਦੇ ਵੀ ਨਹੀਂ ਗੇ, ਲੜਦੇ ਆ ਤੇ।
ਉਹ ਮੰਨਦੇ ਕਿਸੇ ਦੀ? ਦਫਾ ਕਰ, ਰਹਿਣ ਦੇ। ਤੇ ਮੈਂ ਤਾਂ ਉਸ ਨਾ ਮੈਨੂੰ ਨਹੀਂ ਇਹ ਗੱਲ ਦਾ ਪਤਾ ਵੀ ਇਹ ਗੱਲ ਹੋਈ ਆ।
ਚੱਲ ਕੋਈ ਗੱਲ ਨਹੀਂ।
ਆਹੋ।
ਛੱਡੋ।
ਚੱਲ ਕੋਈ ਨਹੀਂ, ਤੂੰ ਕਰ ਕੰਮ ਆਪਣਾ।
ਆਹੋ, ਮੈਂ ਚੱਲ ਕਰਕੇ ਤੇ ਰੱਖ ਛੱਡਾਂ।